ਨੂੰ ਸੁਖਾਰ ਜੋ ਗੁਰੂ ਘਰ ਸਾਸ ਆ ਸੰਗਤ ਆਪ ਜਾਣ ਜੇ ਉਹ ਜੋ ਭਾਈ ਸੁਵਰਨ ਸਿੰਘ ਆਪਣੇ ਵਿੱਚ ਨਹੀਂ ਰਹੇ ਅੱਜ ਤੋਂ ਦਸ਼ਮੇਂਦਰ ਬੇਗਾ ਇਹੋ ਸ ਲੋਕ ਪ੍ਰਮੇਵ ਨੂੰ ਕਰਦਾ ਸੁਨ ਦੀ ਆਤਮਿਕ ਸ਼ਾਂਤੀ ਵਾਸਤੇ ਅੰਤਮ ਅਰਦਾਸ ਵਾਸਤੇ ਆਪ ਸਿੱਖ ਸੰਗਤਾਂ ਕੋ ਜੀ ਆ ਹੋ ਅਰਦਾਸ ਬੇਨਤੀ ਹੋਈ ਹੈ ਉਪਰੰਤ ਹੁਕਮਨਾ ਮਾ ਜੀ ਦੇ ਸਰਵਣ ਕੀਤਾ ਹੋ ਬੇਨਤੀ ਹੈ ਕਿ ਜੋ ਪਗ ਦੀ ਰਸਮ ਹੁਣ ਮੇਰੇ ਵੱਡੇ ਸਪੁੱਤਰ ਨੂੰ ਹੋਵੇਗੀ ਨਾਗਰ ਕਰਾ ਪ੍ਰਸਾਦ ਜੀ ਦੇ ਵਰਤੇ ਦੀ ਗੁਰੂ ਦਾ ਲੰਗਰ ਤਿਆਰ ਹੈ ਸਾਰੀਆਂ ਸੰਗਤਾਂ ਨੇ ਦੇਖ ਲਾਗੇ ਕਿ ਲੰਗਰ ਸਭਾ ਦੇ ਵਿੱਚ ਜਾ ਕੇ ਉਸ ਪੰਗਤਾਂ ਦੇ ਬਰਕਤ ਲੰਗਰ ਸਰਨਾ ਹੈ ਹੋਰ ਫਾਗੂਦੀ ਰਸਮ ਹੋਵੇਗੀ ਨਾਗਰ ਪ੍ਰਸਾਦ ਜੀ ਦੇ ਵਰਤੇ ਵਿਆਹ ਗੁਰੂ ਜੀ ਦਾ ਖਾਸਾ ਵਾਹਿਗੁਰੂ ਜੀ ਸਤਿ ਸ੍ਰੀ ਅਕਾਲ गो नमः I turn around